ਬੀਜੇਪੀ ਨੇ ਕੀ ਕੀਤਾ? ਆ ਟ੍ਰੇਨਾਂ ਜਿਹੜੀ ਹੈਗੀ ਆ ਪੈਸੇਂਜਰ, ਇਹਨਾਂ ਨੂੰ ਐਕਸਪ੍ਰੈਸ ਬਣਾ ਦਿੱਤੀਆਂ, ਕਿਰਾਇਆ ਵਧਾਤਾ, ਸਟੇਸ਼ਨ ਉਹੀ ਹੈ। ਸੱਤਰ ਸਾਲ ਦੇ ਵਿੱਚ ਸਿਲੰਡਰ ਚਾਰ ਸੌ ਰੁਪਏ ਤੇ ਪਹੁੰਚਿਆ, ਇਹਨਾਂ ਨੇ ਬਾਰਾਂ ਸੌ ਦੇ ਕਰੀਬ ਲੈ ਗਏ ਸੀ।
ਔਰ ਇਹ ਸਾਡੀ ਲੜਾਈ ਮੋਦੀ ਨਾਲ ਹੈ, ਇਹ ਸਾਡੀ ਲੜਾਈ ਭਗਵੰਤ ਮਾਨ ਨਾਲ ਹੈ ਕਿ ਜਿਹਨੇ ਸਾਡੇ ਅਦਾਰੇ ਬੰਦ ਕਰਾ ਦਿੱਤੇ, ਸਾਡੇ ਸਕੂਲ ਕਾਲਜ ਬੰਦ ਕਰਾ ਦਿੱਤੇ, ਵੱਡੇ ਵੱਡੇ ਅਦਾਰੇ ਵੇਚਤੇ।
ਦਸ ਸਾਲ ਜਿਹੜੀ ਸਰਕਾਰ ਪਾਰਟੀ ਕਹਿੰਦੀ ਸੀ ਅਸੀਂ ਵਿਸ਼ਵ ਗੁਰੂ ਹਾਂ, ਉਹ ਖੁਦ ਤਾਂ ਵਿਸ਼ਵ ਗੁਰੂ ਹੋਣਗੇ, ਪਰ ਵਿਸ਼ਵ ਦੇ ਵਿੱਚ ਗਰੀਬੀ ਤੇ ਭੁੱਖਮਰੀ ਦੇ ਵਿੱਚ ਹਿੰਦੁਸਤਾਨ ਇਹਨਾਂ ਦਸਾਂ ਸਾਲਾਂ 'ਚ ਇੱਕ ਸੌ ਤੇਈ ਤੇਈ।
ਕੀ ਹੈ? ਉਹ ਇਹ ਹੈ ਵੀ ਤੁਹਾਡੇ ਬੱਚਿਆਂ ਦਾ ਭਵਿੱਖ ਇਹ ਆਮ ਬੰਦੇ ਦੇ।
ਦੇਸ਼ ਦੀਆਂ ਜੰਗਾਂ ਹੋਈਆਂ, ਪਾਕਿਸਤਾਨ ਨਾਲ ਜੰਗ ਹੋਈ, ਚੀਨ ਨਾਲ ਜੰਗ ਹੋਈ, ਉਹ ਲੜੀ ਆਪਾਂ। ਉਸ ਤੋਂ ਬਾਅਦ ਸਰਕਾਰੀ ਸਕੂਲ ਬਣੇ। ਤੁਸੀਂ ਹਰ ਮੁਹੱਲੇ 'ਚ ਜਾ ਲਓ, ਹਰ ਪਿੰਡ 'ਚ ਜਾ ਲਓ, ਜਿੱਥੇ ਤੁਹਾਨੂੰ ਸਰਕਾਰੀ ਮੁਲਾਜ਼ਮ ਮਿਲੂਗਾ ਨਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾਤਰ ਨੌਕਰੀ ਜਿਹੜੀ ਮਿਲੀ ਹੈ, ਉਹ ਕਾਂਗਰਸ ਸਰਕਾਰ ਵੇਲੇ ਮਿਲੀ ਹੈ ਔਰ ਉਹ ਸਰਕਾਰੀ ਸਕੂਲ 'ਚ ਪੜ੍ਹੇ। ਹੁਣ ਆ ਜਾਓ ਬੀਜੇਪੀ ਦੀ ਗੱਲ, ਉਪਲਬਧੀਆਂ। ਬੀਜੇਪੀ ਨੇ ਕੀ ਕੀਤਾ? ਆ ਟ੍ਰੇਨਾਂ ਜਿਹੜੀ ਹੈਗੀ ਆ ਪੈਸੇਂਜਰ, ਇਹਨਾਂ ਨੂੰ ਐਕਸਪ੍ਰੈਸ ਬਣਾ ਦਿੱਤੀਆਂ, ਕਿਰਾਇਆ ਵਧਾਤਾ, ਸਟੇਸ਼ਨ ਉਹੀ ਹੈ। ਐਕਸਪ੍ਰੈਸ ਦਾ ਮਤਲਬ ਕੀ ਹੁੰਦਾ? ਜੇ ਇੱਥੋਂ ਟ੍ਰੇਨ ਚੱਲੂਗੀ ਨਾ, ਉਹ ਟ੍ਰੇਨ ਘੱਟੋ ਘੱਟ ਬਠਿੰਡੇ ਤੇ ਜਾਵੇ, ਪਰ ਨਹੀਂ, ਉਹ ਪਹਿਲਾਂ ਜਿੱਤ ਵੱਲ ਜਾਂਦੀ ਹੈ, ਜੈਤੋ ਵੀ ਜਾਂਦੀ ਹੈ, ਚੱਲ ਭਾਨ ਵੀ ਰੁਕਦੀ ਹੈ, ਗੁਨਿਆਣੇ ਰੁਕਦੀ ਹੈ। ਕਾਹਦੀ ਐਕਸਪ੍ਰੈਸ ਹੋ ਗਈ ਬਈ? ਕਰੋਨਾ ਵੇਲੇ ਆਪਾਂ ਨੂੰ ਸਹੂਲਤਾਂ ਤਾਂ ਕੀ ਦੇਣੀ, ਦਸ ਰੁਪਏ ਵਾਲੀ ਟ੍ਰੇਨ ਦੀ ਟਿਕਟ ਦਾ ਕਿਰਾਇਆ ਤੀਹ ਰੁਪਏ ਕਰਤਾ ਤੇ ਹੁਣ ਜਦੋਂ ਇਲੈਕਸ਼ਨ ਆਇਆ ਦਸ ਰੁਪਏ ਕਰਤਾ। ਕਾਂਗਰਸ ਨੇ ਤੁਹਾਡੇ ਚੁੱਲ੍ਹੇ ਤੋਂ ਫੂਕ ਮਾਰਨ ਤੋਂ, ਧੂਆਂ ਤੋਂ ਬਚਾਅ ਲਈ ਸਿਲੰਡਰ ਦਿੱਤਾ ਔਰ ਬੜੇ ਘੱਟ ਰੇਟ ਤੇ ਰਿਹਾ। ਸੱਤਰ ਸਾਲ ਦੇ ਵਿੱਚ ਸਿਲੰਡਰ ਚਾਰ ਸੌ ਰੁਪਏ ਤੇ ਪਹੁੰਚਿਆ, ਇਹਨਾਂ ਨੇ ਬਾਰਾਂ ਸੌ ਦੇ ਕਰੀਬ ਲੈ ਗਏ ਸੀ। ਹੁਣ ਇਲੈਕਸ਼ਨਾਂ ਤੇ ਆ ਕੇ ਦੋ ਸੌ ਦਾ ਕੀਤਾ। ਪੈਟਰੋਲ ਜਿਹੜਾ ਹੈਗਾ ਉਹ ਪੰਜਾਹ ਤੋਂ ਸੱਠ ਰੁਪਏ, ਵੱਧ ਤੋਂ ਸੱਤਰ ਰੁਪਏ ਪਹੁੰਚਿਆ ਸੀਗਾ, ਇਹਨਾਂ ਨੇ ਸਵਾ ਸੌ ਰੁਪਏ ਦੇ ਕਰੀਬ ਲੈ ਗਏ ਸੀ। ਅਸੀਂ ਧਰਨੇ ਲਾਏ ਕਾਂਗਰਸ ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਲੱਗੇ, ਫਿਰ ਜਾ ਕੇ ਸੌ ਰੁਪਏ ਕੀਤਾ, ਫਿਰ ਜਾ ਕੇ ਹੁਣ ਨੱਬੇ ਰੁਪਏ ਸੌ ਰੁਪਏ ਦੇ ਵਿੱਚ ਆ ਜਾਂਦਾ। ਹੁਣ ਅਗਲੀ ਉਪਲਬਧੀ ਸੁਣੋ, ਜਿਹੜੇ ਤੁਹਾਡੇ ਅਸੀਂ ਮਹਿਕਮੇ ਪੈਦਾ ਕੀਤੇ ਸੀ ਕਾਂਗਰਸ ਸਰਕਾਰ ਨੇ, ਜਿੱਥੇ ਤੁਹਾਨੂੰ ਨੌਕਰੀਆਂ ਮਿਲਣੀਆਂ ਸੀਗੀਆਂ, ਪੱਕੀ ਨੌਕਰੀਆਂ, ਸਰਕਾਰੀ ਨੌਕਰੀਆਂ, ਏਅਰਪੋਰਟ ਇਹਨਾਂ ਨੇ ਵੇਚਤੇ, ਬੰਦਰਗਾਹ ਇਹਨਾਂ ਨੇ ਵੇਚਤੀਆਂ, ਠੀਕ ਹੈ। ਇਹ ਬੀਜੇਪੀ ਦੀ ਮੈਂ ਉਪਲਬਧੀਆਂ ਗਿਣਾਨਾ ਦਸ ਸਾਲ ਦੀਆਂ। ਨੋਟਬੰਦੀ ਇਹਨਾਂ ਨੇ ਲਾਤੀ, ਲਾਈਨਾਂ ਤੇ ਆਪਾਂ ਖੜੇ, ਪਰ ਇਹਨਾਂ ਦੇ ਲੀਡਰ ਕੋਈ ਨਹੀਂ ਖੜੇ।
ਬਹੁਤ ਹੀ ਸਤਿਕਾਰਯੋਗ ਸਾਡੇ ਦੇਵੀਵਾਲਾ ਰੋਡ ਵਿੱਚ ਮੇਰੇ ਨਾਲ ਪਹੁੰਚੇ ਹੋਏ ਅਜੇਪਾਲ ਸੰਧੂ ਜੀ, ਇਸ ਕੋਟਕਪੂਰਾ ਦੀ ਸ਼ਾਨ, ਔਰ ਜਿਨ੍ਹਾਂ ਨੇ ਤੁਹਾਨੂੰ, ਜਿਨ੍ਹਾਂ ਦੇ ਸੱਦੇ ਕਰਕੇ ਅੱਜ ਤੁਸੀਂ ਇੱਥੇ ਪਹੁੰਚੇ ਆ, ਸਾਡੇ ਨਾਲ ਪਹੁੰਚੇ ਸੀ ਬੱਬੂ ਬਰਾੜ ਜੀ, ਸਾਡੇ ਭੈਣ ਜੀ ਪਲਵਿੰਦਰ ਕੌਰ ਐਮਸੀ, ਕਮਸ਼ਾਨ ਮਿੱਤਲ ਐਮਸੀ, ਭੁਪਿੰਦਰ ਸਿੰਘ ਸੱਗੂ ਪ੍ਰਧਾਨ ਜੀ ਨਗਰ ਕੌਂਸਲ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਦੇਵੀਵਾਲਾ ਰੋਡ ਦੇ ਬਜ਼ੁਰਗ, ਨੌਜਵਾਨ ਵੀਰ ਔਰ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੜਾਈ ਜਿਹੜੀ ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਇਹ ਤੁਸੀਂ ਸਾਰਿਆਂ ਨੇ ਮੇਰੇ ਨਾਲ ਖੜੇ ਔਰ ਇਹ ਸਾਡੀ ਲੜਾਈ ਮੋਦੀ ਨਾਲ ਹੈ, ਇਹ ਸਾਡੀ ਲੜਾਈ ਭਗਵੰਤ ਮਾਨ ਨਾਲ ਹੈ। ਇਹ ਦੋ ਬੰਦੇ ਆ ਜਿਹੜੇ ਸਾਡੇ ਹਿੰਦੁਸਤਾਨ ਨੂੰ ਔਰ ਪੰਜਾਬ ਸੂਬੇ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਆ। ਮੋਦੀ, ਸਿੱਧੂ ਸਾਹਿਬ ਨੇ ਦੱਸਿਆ ਕਿ ਜਿਹਨੇ ਸਾਡੇ ਅਦਾਰੇ ਬੰਦ ਕਰਾ ਦਿੱਤੇ, ਸਾਡੇ ਸਕੂਲ ਕਾਲਜ ਬੰਦ ਕਰਾ ਦਿੱਤੇ, ਵੱਡੇ ਵੱਡੇ ਅਦਾਰੇ ਵੇਚਤੇ। ਆ ਤੁਸੀਂ ਵੇਖਿਆ, ਇੱਕ ਰਾਹੁਲ ਗਾਂਧੀ ਜੀ ਹੈ ਜਿਨ੍ਹਾਂ ਨੇ ਪੈਦਲ ਯਾਤਰਾ ਕਰਕੇ ਹਰ ਵਰਗ ਦੇ ਲੋਕਾਂ ਤੋਂ ਪੁੱਛਿਆ ਕਿ ਤੁਹਾਨੂੰ ਕੀ ਸਹੂਲਤਾਂ ਚਾਹੀਦੀਆਂ। ਤੁਸੀਂ ਸਾਰੇ ਉਦੋਂ ਦੇਖਦੇ ਸੀ ਨਾ ਵੀ ਰਾਹੁਲ ਗਾਂਧੀ ਜੀ ਰਾਹੁਲ ਗਾਂਧੀ ਜੀ ਪੈਦਲ ਯਾਤਰਾ ਕਰਦੇ ਆ ਔਰ ਉਹਨਾਂ ਨੇ ਸਾਡੇ ਸਹੂਲਤਾਂ ਦਿੱਤੀਆਂ ਪਰਿਵਾਰਾਂ ਵਾਸਤੇ। ਅੱਜ ਜਿਹੜੀ ਗਰੰਟੀ ਆਈ ਆ, ਅੱਜ ਜਿਹੜੀ ਗਰੰਟੀ ਦਿੱਤੀ ਆ ਨਾ, ਉਹ ਉਹ ਚੀਜ਼ਾਂ ਸਾਡੇ ਪਰਿਵਾਰਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਇੱਕੋ ਇੱਕ ਰਾਹੁਲ ਗਾਂਧੀ ਜੀ ਆ ਜਿਨ੍ਹਾਂ ਦੀ ਸੋਚ, ਚਾਹੇ ਉਹ ਕਿਸਾਨ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਇੱਕ ਦੁਕਾਨਦਾਰ ਹੋਵੇ, ਉਹਨਾਂ ਨੇ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਔਰ ਸਾਰਿਆਂ ਵਾਸਤੇ ਸਹੂਲਤਾਂ ਮੁਹੱਈਆ ਕਰਾਈਆਂ। ਔਰ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ ਸੰਧੂ ਸਾਹਿਬ ਨੇ ਤੁਹਾਨੂੰ ਦੱਸੀਆਂ, ਉਹ ਪੰਜ ਗਰੰਟੀਆਂ ਐਨ ਵੈਲ ਲਾਗੂ ਹੋਣਗੀਆਂ। ਬੀਬੀਓ ਭੈਣੋ, ਇਹ ਤੁਹਾਡੀ ਲੜਾਈ ਹੈ, ਇਹ ਸਾਡੀ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਆ, ਇਹ ਸਾਡੀ ਪੰਜਾਬ ਸੂਬੇ ਨੂੰ ਬਚਾਉਣ ਦੀ ਲੜਾਈ ਹੈ। ਇਹ ਜਿਹੜਾ ਸਾਡਾ ਕੋਟਕਪੂਰਾ ਹੈ ਨਾ, ਸੰਧੂ ਸਾਹਿਬ ਨੇ ਬਹੁਤ ਕੰਮ ਕਰਾਏ ਆ। ਔਰ ਦੋ ਸਾਲ ਦੀ ਜਿਹੜੀ ਸਰਕਾਰ ਤੁਸੀਂ ਬਦਲਾਅ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਨਾ ਕੀ ਕਰਾਇਆ ਤੁਸੀਂ ਇੱਥੇ ਆਏ ਤੁਹਾਡੇ ਕੋਲੇ ਪਤਾ ਲੈਣ, ਹਜ਼ਾਰ ਹਜ਼ਾਰ ਦਾ ਵਾਅਦਾ ਕਰਕੇ ਉਹਨਾਂ ਨੇ ਪੁੱਛਿਆ ਕਿ ਬੀਬੀਆਂ ਭੈਣਾਂ ਨੂੰ, ਆ ਜਿਹੜੇ ਨੌਜਵਾਨ ਵੀਰ ਉਦੋਂ ਝਾੜੂ ਚੱਕ ਕੇ ਪਿੱਛੇ ਤੁਰੇ ਫਿਰਦੇ ਰਹਿੰਦੇ ਸੀਗੇ, ਆਪਦੇ ਆਪਦੇ ਡੀਜ਼ਲ ਪੈਟਰੋਲ ਪਾ ਕੇ, ਉਹ ਉਹਨਾਂ ਤੋਂ ਜਾ ਕੇ ਪੁੱਛੋ ਨਾ ਵੀ ਸਾਡੇ ਮਾਂ ਪਿਓ ਦਾ, ਸਾਡੇ ਭੈਣ ਭਰਾਵਾਂ ਦਾ ਤੁਸੀਂ ਪਤਾ ਲਿਆ ਮੁਹੱਲੇ ਜਾ ਕੇ, ਆ ਸੜਕਾਂ ਦੀ ਸਾਰ ਲਈ ਆ? ਇਹ ਕਹਿਣਾ, ਖੜ ਕੇ ਗੱਲ ਕਰਨੀ ਬਹੁਤ ਔਖੀ ਹੁੰਦੀ ਆ। ਜਦੋਂ ਇੱਥੇ ਖੜ ਕੇ ਬੋਲਣਾ ਪੈਂਦਾ ਨਾ ਤੇ ਲੜਾਈ ਕਰਨੀ ਪੈਂਦੀ ਆ ਆਪਦੇ ਪਰਿਵਾਰਾਂ ਵਾਸਤੇ, ਉਦੋਂ ਪਤਾ ਲੱਗਦਾ। ਇਹ ਜਿਹੜਾ ਇਹ ਕਾਂਗਰਸ ਪਾਰਟੀ ਹੈ, ਸੱਤਰ ਸਾਲ ਪੁਰਾਣੀਆਂ, ਬਜ਼ੁਰਗ ਬੈਠੇ ਆ, ਕਿੰਨੇ ਕਿੰਨੇ ਲੰਬੀ ਉਮਰ ਦੇ, ਕਿੰਨੀ ਵੱਡੀ ਉਮਰ ਦੇ, ਇਹਨਾਂ ਨੂੰ ਪਤਾ ਹੈ ਕਾਂਗਰਸ ਪਾਰਟੀ ਨੇ ਸਾਨੂੰ ਅੱਜ ਇੱਥੇ ਲੈ ਕੇ ਆਈ ਹੈ। ਤੁਹਾਡੇ ਪਰਿਵਾਰ ਦੀ ਬੱਚੀ ਨੂੰ ਟਿਕਟ ਦੇ ਕੇ ਨਵਾਜ਼ਿਆ, ਬਹੁਤ ਵੱਡੀ ਗੱਲ ਹੈ ਤੁਹਾਡੇ ਪਰਿਵਾਰ ਵਾਸਤੇ। ਐਡਾ ਵੱਡਾ ਮਾਣ ਮਿਲਿਆ ਤੁਹਾਡੇ ਪਰਿਵਾਰ ਦੀ ਬੱਚੀ ਨੂੰ। ਔਰ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੰਨੇ ਵੀ ਇੱਥੇ ਕਾਲਜ ਹੈ, ਸਕੂਲ ਹੈ, ਔਰ ਜਿੰਨੀਆਂ ਵੀ ਡਿਵੈਲਪਮੈਂਟ, ਚਾਹੇ ਉਹ ਸੜਕਾਂ ਹੋਣ, ਚਾਹੇ ਉਹ ਗੰਦਾ ਨਾਲਾ ਹੋਵੇ, ਅਸੀਂ ਪਹਿਲ ਦੇ ਆਧਾਰ ਤੇ ਇਸ ਕੋਟਕਪੂਰੇ ਨੂੰ ਅਸੀਂ ਪਹਿਲ ਦੇ ਆਧਾਰ ਤੇ ਵੱਡੇ ਫੰਡ ਲਿਆ ਕੇ ਅਸੀਂ ਇਹ ਚੀਜ਼ਾਂ ਨੂੰ ਵਧੀਆ ਬਣਾਵਾਂਗੇ। ਔਰ ਅੱਜ ਜਿਹੜਾ ਨਸ਼ਾ ਹੈ, ਨਸ਼ਾ ਕਿਉਂ ਫੈਲਿਆ? ਕਿ ਸਾਡੇ ਬੱਚਿਆਂ ਨੂੰ ਗਰਾਊਂਡਾਂ ਦੀ ਲੋੜ ਹੈ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ। ਰੁਜ਼ਗਾਰ ਮੰਗੋ, ਐ ਨਾ ਸੋਚਿਆ ਕਰੋ ਵੀ ਸਾਨੂੰ ਆਹ ਚਾਹੀਦਾ, ਫ੍ਰੀ ਦਾ ਕੁਛ ਨਹੀਂ। ਕਿਹਾ ਕਰੋ ਸਾਡੇ ਕੋਲੇ ਹੱਥ ਪੈਰ ਹੈਗੇ, ਅਸੀਂ ਕਮਾਈ ਕਰ ਲਾਂਗੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਮੌਕੇ ਚਾਹੀਦੇ ਆ, ਬੀਬੀਆਂ ਭੈਣਾਂ ਨੂੰ ਕੰਮ ਚਾਹੀਦਾ ਤਾਂ ਜੋ ਆਪਣਾ ਪਰਿਵਾਰ ਪਾਲ ਸਕਣ। ਸੋ ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਆ, ਵਧੀਆ ਗਰਾਊਂਡਾਂ ਬਣਾਈਆਂ ਜਾਣਗੀਆਂ, ਵਧੀਆ ਤੁਹਾਡਾ ਵਿਕਾਸ ਕੀਤਾ ਜਾਊਗਾ। ਅਗਰ ਤੁਸੀਂ ਮੈਨੂੰ ਮੌਕਾ ਦਿੰਦੇ ਆ, ਆਪਣੀ ਭੈਣ ਨੂੰ, ਛੋਟੀ ਨੂੰ, ਆਪਣੀ ਬੱਚੀ ਨੂੰ, ਤਾਂ ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ, ਕਿਤੇ ਗਲਤੀ ਹੋ ਜਾਂਦੀ ਹੈ, ਮਾੜਾ ਮੋਟਾ ਸੌ ਚੋਂ ਇੱਕ ਕੰਮ ਰਹਿ ਜੇ ਨਾ, ਉਹ ਆਪਾਂ ਕਹਿੰਦੇ ਹੁੰਦੇ ਆ, ਆ ਮੇਰੀ ਤੁਹਾਡੀ ਭੈਣ ਝੋਲੀ ਕਰੀ ਖੜੀ ਆ, ਪਾ ਦਿਓ। ਜਿੰਨੇ ਗੁੱਸੇ ਗਿਲੇ ਅੱਜ ਨਾਲ ਲੈ ਕੇ ਜਾਊਂ, ਬੇਫਿਕਰ ਹੋ ਜਾਓ, ਤੁਹਾਡੇ ਕੋਲੇ ਇੱਥੇ ਫੇਰ ਆਉਂਗੀ ਵਾਪਸ, ਵਾਅਦਾ ਕਰਕੇ ਜਾਨੀ ਆ। ਤੁਸੀਂ ਮੈਨੂੰ ਲੋਕ ਸਭਾ 'ਚ ਭੇਜੋ, ਜਿੰਨੇ ਵੀ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਉਂਗੀ ਔਰ ਵੱਡੇ ਫੰਡ ਲਿਆ ਕੇ ਦਊਂ ਕੋਟਕਪੂਰੇ ਨੂੰ ਵਿਸ਼ੇਸ਼ ਤੌਰ ਤੇ। ਸੋ ਤੁਹਾਡੀ ਹੱਥ ਜੋੜ ਕੇ ਬੇਨਤੀ ਕਰਦੀ ਆ, ਆਪਣੀ ਭੈਣ ਦੇ ਸਿਰ ਤੇ ਹੱਥ ਰੱਖੋ, ਪਿਆਰ ਦਿਓ। ਔਰ ਜਿਵੇਂ ਤੁਸੀਂ ਅੱਜ ਏਡੀ ਵੱਡੀ ਵੱਡਾ ਇਕੱਠ ਕੀਤਾ ਮੇਰੇ ਵਾਸਤੇ, ਇਸੇ ਤਰ੍ਹਾਂ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ ਔਰ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਕਰੋ। ਵਾਅਦਾ ਕਰਦੀ ਤੁਹਾਡੀ ਭੈਣ। ਹਾਂ, thank you so much. ਤੁਹਾਡੇ ਜਿਹੜੇ ਕਾਰਡ ਹੈ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਵੀ ਤੁਹਾਡੇ ਬਣਵਾ ਕੇ ਦਊਂਗੀ। ਜਿਹੜੀਆਂ ਇਹ ਕਾਂਗਰਸ ਪਾਰਟੀ ਦੀਆਂ ਉਦੋਂ ਇਹ ਸਾਡੇ ਪਰਿਵਾਰਾਂ ਵਾਸਤੇ ਉਹਨਾਂ ਨੇ ਸ਼ੁਰੂ ਕੀਤਾ ਸੀਗਾ, ਔਰ ਜਿੰਨੀਆਂ ਵੀ ਸਕੀਮਾਂ, ਚਾਹੇ ਉਹ ਪੈਨਸ਼ਨ ਹੋਵੇ ਬੀਬੀਆਂ ਦੀ, ਚਾਹੇ ਬਜ਼ੁਰਗਾਂ ਦੀ ਹੋਵੇ, ਉਹ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਮੈਂ ਹਾਜ਼ਰ ਹਾਂ। ਸੰਧੂ ਸਾਹਿਬ ਇੱਥੇ ਤੁਹਾਡੇ ਕੋਲੇ ਹਾਜ਼ਰ ਰਹਿੰਦੇ ਚੌਵੀ ਘੰਟੇ। ਮੇਰਾ ਪੇਕਾ ਪਿੰਡ ਫਰੀਦਕੋਟ, ਪੇਕੇ ਮੇਰੇ ਫਰੀਦਕੋਟ ਹੈ, ਮੋਗੇ ਮੇਰਾ ਘਰ ਹੈ, ਔਰ ਸਾਹੋਕੇ ਜਿਹੜਾ ਕਿ ਬਾਘੇ ਪੁਰਾਣੇ ਚ ਆਉਂਦਾ ਉਹ ਮੇਰਾ ਪਿੰਡ ਆ। ਜਦੋਂ ਮਰਜ਼ੀ ਮੈਨੂੰ ਆਵਾਜ਼ ਮਾਰ ਲਓ, ਤੁਹਾਡੇ ਦੁੱਖ ਦੇ ਸੁੱਖ ਦੇ ਮੈਂ ਹਰ ਸਮੇਂ ਹਾਜ਼ਰ ਹਾਂ। ਔਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਹਾਜ਼ਰ ਹੋਏ ਹੋ। ਬੀਬੀਓ ਭੈਣੋ, ਰੋਟੀ ਪਾਣੀ ਦਾ ਸਮਾਂ ਹੋ ਗਿਆ, ਬਜ਼ੁਰਗ ਵੀ ਘਰੇ ਹੁੰਦੇ, ਬੱਚੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੱਦੇ ਤੇ ਸਾਡੀ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਜੀ ਸਾਹੋਕੇ, ਉਹਨਾਂ ਦੇ ਵਿਚਾਰ ਸੁਣਨ ਲਈ ਤੇ ਆਪਣੇ ਵਿਚਾਰ ਦੇਣ ਲਈ ਇੱਥੇ ਇਕੱਤਰ ਹੋਏ ਹੋ। ਵੀਰੋ, ਇਹ ਜਿਹੜੀ ਚੋਣ ਆ, ਇਹ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਇਹਦੇ ਵਿੱਚ ਨੈਸ਼ਨਲ ਮੁੱਦੇ ਉੱਥੇ ਉਠਾਏ ਜਾਂਦੇ ਆ ਤੇ ਨੈਸ਼ਨਲ ਮੁੱਦਿਆਂ ਦੇ ਵਿੱਚ ਸਾਡੀਆਂ ਨਿੱਕੀਆਂ ਨਿੱਕੀਆਂ ਕੰਮ, ਸਾਡੇ ਸ਼ਹਿਰਾਂ ਦੇ ਗਲੀਆਂ ਨਾਲੀਆਂ, ਇਹ ਵੀ ਵਿੱਚ ਹੀ ਆਉਂਦੀਆਂ।
ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਦਸਾਂ ਸਾਲਾਂ ਦੇ ਵਿੱਚ ਕੀਤਾ ਗਿਆ, ਉਹ ਦੁਨੀਆ ਨੂੰ ਤਕਰੀਬਨ ਤਕਰੀਬਨ ਸੁਪਰੀਮ ਕੋਰਟ ਨੇ ਵਿਖਾਤਾ ਕਿ ਕਿੱਥੇ ਕਿੱਥੇ ਹੇਰਾ ਫੇਰੀਆਂ ਹੋਈਆਂ, ਚੰਦਾ ਲੈ ਕੇ ਧੰਦਾ ਦਿੱਤਾ ਗਿਆ। ਕੀ ਸਰਕਾਰ ਕੋਲੇ ਰੇਲ ਗੱਡੀਆਂ ਹੈ ਨਹੀਂ ਸੀ ਜਿਹੜੀਆਂ ਬੰਦ ਕੀਤੀਆਂ? ਸਾਡੇ ਉਹਨਾਂ ਭਰਾਵਾਂ ਨੂੰ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਟ੍ਰੇਨਾਂ ਰਾਹੀਂ ਉਹਨਾਂ ਦੇ ਪਿੰਡਾਂ ਵਿੱਚ ਪਹੁੰਚਾਉਣਾ ਚਾਹੀਦਾ ਸੀ ਤਾਂ ਕਿ ਉਹ ਇੰਨੇ ਜ਼ਿਆਦਾ ਖਰਾਬ ਨਾ ਹੁੰਦੇ। ਵੀਰੋ, ਇਹ ਜਿਹੜੀ ਚੋਣ ਆ ਨਾ, ਇਹਨੇ ਬੜੀਆਂ ਗੱਲਾਂ ਤੋਂ ਪਰਦਾ ਚੱਕ ਦੇਣਾ। ਦਸ ਸਾਲ ਜਿਹੜੀ ਸਰ ਪਾਰਟੀ ਕਹਿੰਦੀ ਸੀ ਅਸੀਂ ਵਿਸ਼ਵ ਗੁਰੂ ਹਾਂ, ਉਹ ਖੁਦ ਤਾਂ ਵਿਸ਼ਵ ਗੁਰੂ ਹੋਣਗੇ, ਪਰ ਵਿਸ਼ਵ ਦੇ ਵਿੱਚ ਗਰੀਬੀ ਤੇ ਭੁੱਖਮਰੀ ਦੇ ਵਿੱਚ ਹਿੰਦੁਸਤਾਨ ਇਹਨਾਂ ਦਸਾਂ ਸਾਲਾਂ 'ਚ ਇੱਕ ਸੌ ਤੇਈ ਤੇਈ ਦੇਸ਼ ਕੱਢੇ ਉਹਨਾਂ ਨੇ ਜਿਹੜੇ ਜ਼ਿਆਦਾ ਗਰੀਬ ਆ, ਬਾਕੀ ਦੇ ਪੰਜਾਹ ਸੱਠ ਚੰਗੀ ਹਾਲਤ 'ਚ ਆ। ਇੱਕ ਸੌ ਤੇਈਆਂ ਵਿੱਚੋਂ ਸਾਡੇ ਭਾਰਤ ਦਾ ਨੰਬਰ ਇੱਕ ਸੌ ਗਿਆਰ੍ਹਵਾਂ, ਇੱਕ ਬੰਦੇ ਦੀ ਆਮਦਨ ਦੇ ਵਿੱਚ ਤੇ ਗਰੀਬੀ ਰੇਖਾ 'ਚ ਅਸੀਂ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਆ ਇਹਨਾਂ ਸਾਲਾਂ 'ਚ। ਪਹਿਲਾਂ ਇਹ ਸਥਾਨ ਸੀ ਸਾਡਾ ਉੱਨੀਵਾਂ, ਅਸੀਂ ਉਤਲੇ ਉੱਨੀਵਾਂ ਉੱਨੇ ਉੱਨੀਆਂ ਹੀ ਸੀਗੇ, ਹੁਣ ਅਸੀਂ ਇੱਕ ਸੌ ਗਿਆਰਾਂ 'ਚ ਆ ਗਏ। ਬਾਕੀ ਜਿਹੜੀ ਹੁਣ ਗੱਲ ਆ ਗਈ ਹੈ ਵੀ ਸਰਕਾਰ ਬਣਨੀ ਆ ਤੇ ਮੁਕਾਬਲਾ ਭਾਜਪਾ ਤੇ ਕਾਂਗਰਸ ਦੀਆਂ ਸਮਰਥਕ, ਇੱਕ ਪਾਸੇ ਭਾਜਪਾ ਤੇ ਉਹਦੀਆਂ ਸਮਰਥਕ ਧਿਰਾਂ, ਇੱਕ ਪਾਸੇ ਕਾਂਗਰਸ ਤੇ ਉਹਦੀਆਂ ਸਮਰਥਕ ਧਿਰਾਂ। ਉੱਥੇ ਜਾ ਕੇ ਜਦੋਂ ਗਿਣਤੀ ਹੋਣੀ ਆ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਮੁਕਾਬਲੇ ਬਸ ਪੰਜਾਹ ਸੱਠ ਸੀਟਾਂ ਦੇ ਆ। ਤੇ ਜਿਹੜੀਆਂ ਦੂਸਰੀਆਂ ਇੱਥੇ ਪਾਰਟੀਆਂ ਖੜੀਆਂ, ਅਕਾਲੀ ਦਲ ਉਹ ਸਿਰਫ ਤੇਰਾਂ ਸੀਟਾਂ ਤੇ ਚੋਣ ਲੜ ਰਿਹਾ, ਆਮ ਆਦਮੀ ਪਾਰਟੀ ਸਿਰਫ ਤੇਈ ਸੀਟਾਂ ਤੇ ਚੋਣ ਲੜ ਰਹੀ ਹੈ। ਤੇਈਆਂ ਚੋਂ ਵੀ ਜੋ ਮਿਲੂਗਾ ਉਹ ਲੋਕਾਂ ਦੇ ਹੱਥ ਆ। ਮੈਂ ਮੋਦੀ ਦੇ ਹੈ ਨਹੀਂ ਵੀ ਜਿਹੜਾ ਮੈਂ ਕਹਿੰਦਾ ਚਾਰ ਸੌ ਪਾਰ। ਇਹ ਫੈਸਲਾ ਕਰਨਾ ਤੁਹਾਡੇ ਹੱਥ ਵੀ ਕਿਹਨੂੰ ਚਾਰ ਸੌ ਟਪਾਉਣਾ, ਕਿਹਨੂੰ ਸੌ ਟਪਾਉਣਾ, ਕਿਸੇ ਨੂੰ ਤੇਈਆਂ ਚੋਂ ਇੱਕ ਵੀ ਦੇਣੀ ਹੈ ਕਿ ਤੇਈ ਦੀਆਂ ਤੇਈ ਦੇਣੀ ਹੈ।
ਚਾਹੀਦਾ। ਜ਼ਿੰਦਗੀ ਜਿਉਣ ਲਈ ਸਹੂਲਤਾਂ ਚਾਹੀਦੀਆਂ, ਉਹਦੇ ਲਈ ਪੈਸਾ ਚਾਹੀਦਾ। ਪੈਸਾ ਪੈਦਾ ਕਰਨ ਵਾਸਤੇ ਗਲਤ ਧੰਦੇ ਵੀ ਕਰਨ ਲੱਗ ਜਾਣਗੇ। ਤਾਂ ਮੇਰੀ ਬੇਨਤੀ ਇਹ ਹੈ ਕਿ ਆਪਾਂ ਅੱਜ ਉਸ ਥਾਂ ਤੇ ਖੜੇ ਹਾਂ ਜਿਹੜੀ ਥਾਂ ਤੋਂ ਮੋੜਾ ਕੱਟਣਾ ਹੈ। ਮੈਂ ਬਾਹਲੀ ਲੰਬੀ ਗੱਲ ਨਹੀਂ ਕਰਨਾ। ਹਿੰਦੁਸਤਾਨ ਦਾ ਜੋ ਸੰਵਿਧਾਨ ਸੀ, ਉਹ ਦੋ ਸੌ ਸਾਲ ਦੀਆਂ ਕੁਰਬਾਨੀਆਂ ਤੋਂ ਬਾਅਦ।